ਨੀ ਭੈਣਾ ਬੂਹਾ ਖੋਲ ਦੇ ਬਾਹਰ ਕੋਈ ਆਇਆ ਈ।
ਇਹਦੇ ਨਾ ਕੰਨ 'ਚ ਨਾ ਚੱਪੇ ਆਏ ਹੋ ਬੈਲ ਦੀ ਆਵਾਜ਼ ਨਹੀਂ ਸੁਣਦੀ।
ਨੀ ਮੇਰੀ ਗੱਲ ਸੁਣ ਆਰਾਮ ਬਾਗ ਬੈਠੇ ਹੁੰਦੇ ਕੰਨ ਸਾਫ਼ ਕਰਨ ਵਾਲੇ। ਇਹਦੇ ਨਾਲ ਕੰਨ ਸਾਫ਼ ਕਰਵਾ ਕੇ ਲੈ ਕੇ ਆਈ ਹੈ ਰੁਪਈਏ ਹਰੇ 20 ਲੰਦੇ ਕਿ 30 ਲੰਦੇ ਈ।
ਮੰਮੀ ਜਦੋਂ ਇਹਨੂੰ ਬੈਲ ਦੀ ਆਵਾਜ਼ ਸੁਣੇ ਨਾ ਤੇ ਹੱਥਾਂ ਨੂੰ ਸਾਬਣ ਲਾ ਕੇ ਬਹਿ ਜਾਂਦੀ ਹੈ ਵੀ ਇਹ ਖੋਲਣ ਆਣ ਬੂਆ। ਮੈਂ ਨਹੀਂ ਜਾਣਾ ਜਾ ਖੋਲ ਕੇ ਆ। ਅਗਲਾ ਗਰਮੀ 'ਚ ਖੜਾ ਹੈ ਤੇ ਕੋਈ ਪਤਾ ਨਹੀਂ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਜੀ ਕੀ ਹਾਲ ਹੈ ਠੀਕ ਠਾਕ ਹੋਰ ਰਾਜੀ ਰਹੋ ਠੀਕ ਠਾਕ ਹੋਰ ਸੁਣਾ
ਹਮ, ਬਸ ਵਧੀਆ ਤੁਸੀਂ ਸੁਣਾਓ? ਬਸ ਵਧੀਆ। ਚਲੋ ਅੰਦਰ ਮੈਂ ਆਈ।
ਅੱਛਾ
ਮੰਮੀ
ਤੇਰੀ ਸੱਸ
ਮੰਮੀ
ਇਹ ਕਿੱਧਰ ਆ ਗਈ?
ਇਹ ਕਿੱਥੇ ਆਈ ਹੈ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਨਹੀਂ ਹਾਲ ਕੀ ਪੁੱਛਣੇ ਤੂੰ ਮੇਰੇ ਹੈ ਮੈਨੂੰ ਉੱਥੇ ਛੱਡ ਕੇ ਆ ਗਿਆ ਮੈਂ ਤੈਨੂੰ ਮੇਰਾ ਕੋਈ ਫਿਕਰ ਨਹੀਂ ਸੀ ਹੈਗਾ
ਕੀ ਹਾਲ ਜੇ? ਮੰਮੀ ਤੁਸੀਂ ਆਏ ਜੇ ਬੈਠੋ ਚਾਹ ਪਾਣੀ ਪੀਓ ਫਿਰ ਆਪਾਂ ਗੱਲ ਕਰਦੇ ਆਂ।
ਆਏ ਹਾਏ ਚੰਗੀ ਗੱਲ ਕਰਦੇ ਆ ਹੈ ਦੱਸ ਹਾਂ ਆਂਦੇ ਤੂੰ ਮੈਨੂੰ ਪੈ ਗਿਆ ਵਾ ਤੂੰ ਮੈਨੂੰ ਕਹਿਣ ਡਿਆ ਕੀ ਹਾਲ ਹੈ ਤੈਨੂੰ ਨਹੀਂ ਪਤਾ ਲੱਗਦਾ ਕੁਛ ਵੀ
ਹਾਏ ਹਾਏ ਮਾਤਾ ਪਿਆ ਥੋੜੀ ਆ ਤੁਹਾਡੇ ਤੋਂ ਤਾਂ ਹਾਲ ਚਾਲ ਪੁੱਛਣ ਦੇ ਪੈ ਤਾਂ ਤੁਸੀਂ ਗਏ ਜੇ।
ਹਾਲ ਚਾਲ ਆਏ ਹਾਏ ਹਾਲ ਚਾਲ ਚੰਗਾ ਪੁੱਛਣ ਡਿਆ ਮੋਈ ਮੈਨੂੰ ਉੱਥੇ ਛੱਡ ਗਿਆ ਕੱਲੀ ਜਣੀ ਨੂੰ ਮਿਲ ਲੈਣੀ ਆ ਮੰਮੀ ਨੂੰ ਵੀ
ਪਹਿਲਾਂ ਮੰਮੀ ਨੂੰ ਤੇ ਮਿਲ ਲਓ।
ਇੱਕ ਮਿੰਟ। ਨੀ ਭੈਣ ਜੀ ਨੀ ਕਾਰੇ ਤੇ ਚੜ ਕੇ ਆਈ ਆ?
ਹੈ ਮੈਂ ਆਟੋ ਤੇ ਆਹ।
ਕਾਹਦੇ ਤੇ ਆਈ ਆ ਮੈਨੂੰ ਇੱਕ ਗੱਲ ਅੱਛਾ ਆਟੋ ਤੇ ਆਈ ਆ। ਮੈਂ ਸਮਝਿਆ ਕਿਤੇ ਘੋੜੇ ਤੇ ਚੜ ਕੇ ਆਈ ਆ। ਹਾਂ।
ਆਹੋ ਅੱਜ ਕੱਲ੍ਹ ਧੀਏ ਕੋ ਘੋੜੇ ਕਿੱਥੇ ਮਿਲਦੇ ਹੀ ਆਹ ਹੋਰ ਹਾਂ, ਵਧੀਆ।
ਆਹੋ ਹੋਰ ਸੁਣਾ ਕੀ ਹਾਲ ਆ? ਅੱਜ ਕਿਸ ਤਰ੍ਹਾਂ ਦਿਲ ਕਰ ਪਿਆ?
ਬਹਿ ਜਾਓ।
ਉਹ ਬਸ ਜੀ ਘਰ ਆਇਆ ਮੈਂ ਕਿਹਾ ਚੱਲ ਮੈਂ ਅੱਜ ਹੋ ਕੇ ਹੀ ਆਵਾਂ
ਬਹਿ ਜਾ ਬਹਿ ਜਾ ਭੈਣੇ।
ਤੇ ਜੇ ਮੰਮੀ ਤੁਸੀਂ ਆਉਣਾ ਹੀ ਸੀ ਮੈਨੂੰ ਫੋਨ ਕਰ ਦੇਣਾ ਸੀ, ਮੈਂ ਤੁਹਾਨੂੰ ਲੈ ਜਾਣਾ ਸੀ।
ਅੱਛਾ ਹੁਣ ਤੂੰ ਲੈ ਜਾਣਾ ਤੇ ਹੈ ਹੁਣ ਤੇਰੇ ਮਾਂ ਦੀ ਬਾਤ ਨਾ ਪੁੱਛੀ ਗਈ ਤੇਰੇ ਕੋਲੋਂ
ਉਸ ਤਰ੍ਹਾਂ ਤੇ ਮੈਂ ਆਉਣਾ ਹੀ ਸੀ ਤੁਹਾਨੂੰ ਮਿਲਣ ਵਾਸਤੇ ਅੱਜ ਅਸੀਂ ਸਲਾਹ ਹੀ ਕਰਨ ਦੇ ਹਾਂ।
ਅੱਛਾ। ਆਹੋ ਮੈਨੂੰ ਵੇਖ ਕੇ ਤਾਂ ਤੂੰ ਕਹਿਣਾ ਹੀ ਹੋਇਆ ਵਾ।
ਨਾ ਭੈਣੇ ਤੈਨੂੰ ਵੇਖਿਆ ਕਿਉਂ ਕਹਿਣਾ ਸੀ?
ਹੋਰ ਕੀ ਹੈ
ਪਤਾ ਸੀ ਮੇਰੇ ਧੀ ਜਵਾਈ ਨੂੰ ਕਿ ਤੇਰੇ ਘਰ ਰਾਸ਼ਨ ਪੈਣ ਵਾਲਾ।
ਹਾਂ। ਅੱਛਾ।
ਮੈਂ ਤਾਂ ਅੱਗੇ ਹੀ ਕਹਿਣ ਡਈ ਸੀ ਵੇ ਜਾ ਕੇ ਆਪਣੀ ਮਾਂ ਦੇ ਘਰ ਰਾਸ਼ਨ ਪਾਵੋ।
ਆਹੋ ਤਾਂ ਆਉਣਾ ਸੀ ਨਾ ਰਾਸ਼ਨ ਪਾਣਾ ਉਂਝ ਨਹੀਂ ਸੀ ਆਣਾ ਹੈ
ਰਾਸ਼ਨ
ਉਹ ਨਹੀਂ ਮੰਮੀ।
ਕਦੋਂ ਦਾ ਮੈਂ ਕੋਈ ਇੱਕ ਡੇਕਣ ਡਈ ਆ ਤੈਨੂੰ ਹੈਂ ਹੁਣ ਮੇਰਾ ਪੁੱਤਰ ਆਂਦਾ ਹੁਣ ਮੇਰਾ ਪੁੱਤਰ ਮੈਨੂੰ ਮਿਲਣ ਆਂਦਾ ਤੇ ਹਜੇ ਤੱਕ ਤੂੰ ਮੇਰੇ ਕੋਲ ਬੋੜਿਆ ਹੀ ਨਹੀਂ
ਤੁਸੀਂ ਪਾਣੀ ਪੂਣੀ ਪੀਓ ਕਿਉਂ ਇੰਨਾ ਤੱਤਾ ਬੋਲਦੇ ਪਏ ਜੇ?
ਠੰਡਾ ਪਾਣੀ ਦੇਣਾ ਹੀ ਜਰਾ ਸ਼ੰਮੀ ਇਹਨਾਂ ਨੂੰ।
ਆ ਠੰਡਾ ਹੀ ਮੈਂ ਲਿੱਤਾ ਬਹੁਤੀਆਂ ਗੱਲਾਂ ਨਾ ਕਰ।
ਠੰਡਾ ਹੀ ਦਿੱਤਾ ਦੀਦੀ।
ਤਪੇ ਆਏ ਆ।
ਇਹਨੂੰ ਕੀ ਹੋਇਆ? ਬੜੀ ਬੋਲਣ ਡਈ।
ਮੈਨੂੰ ਤੇ ਆਪ ਨਹੀਂ ਪਤਾ ਮੰਮੀ ਇਸ ਤਰ੍ਹਾਂ ਕਦੀ ਬੋਲੇ ਨਹੀਂ ਅੱਜ ਪਹਿਲੀ ਵਾਰ ਬੋਲਣ ਦੇ ਇਸ ਤਰ੍ਹਾਂ।
ਵੇ ਮੇਰੀ ਗੱਲ ਸੁਣ। ਇਹ ਇਸ ਤਰ੍ਹਾਂ ਹੀ ਬੋਲਦੀ ਹੈ ਤਦ ਤੇ ਮੈਂ ਧੀ ਆਪਣੀ ਆਪਣੇ ਘਰੇ ਪਾਈ ਹੋਈ ਹੈ। ਜੇ ਚੱਜ ਸਵਾਦ ਨਾਲ ਬੋਲਦੀ ਹੋਵੇ ਤੇ ਮੇਰੀ ਕੁੜੀ ਉੱਥੇ ਨਾ ਹੋਵੇ।
ਮੰਮੀ
ਹੋਰ ਸੁਣਾ ਭੈਣਾ, ਤੂੰ ਤਾਂ ਵਿਆਹ ਤੋਂ ਬਾਅਦ ਲੱਭੀ ਨਹੀਂ ਮੈਨੂੰ। ਸਗਨ ਪਾ ਕੇ ਤੂੰ ਪਤਾ ਨਹੀਂ ਕਿੱਥੇ ਚਲ ਗਈ ਆ ਰੋਟੀਆਂ ਲਿਫਾਫੇ 'ਚ ਪਵਾ ਕੇ।
ਹੂੰ, ਤੇ ਮੈਂ ਕਿੱਥੇ ਜਾਣਾ ਸੀ ਹੋਰ? ਮੈਂ ਰੋਟੀਆਂ ਪਵਾ ਕੇ ਫਿਰ ਘਰ ਨਹੀਂ ਜਾਣਾ ਸੀ?
ਤੇ ਬੜੇ ਜਾਣੇ ਮਗਰ ਖਾਣ ਵਾਲੇ ਜਿਹੜੇ ਤੁਸੀਂ ਰੋਟੀਆਂ ਲਿਫਾਫੇ 'ਚ ਪੈਲਸ 'ਚ ਪਵਾਉਂਦੇ ਸੀ। ਮੇਰੀ ਵੀ ਉੱਥੇ ਬੇਇੱਜ਼ਤੀ ਕਰਾ ਦਿੱਤੀ ਫੜ ਕੇ।
ਹਾਏ ਹਾਏ ਕਾਹਦੀ ਤੇਰੀ ਬੇਇੱਜ਼ਤੀ ਹੋਈ ਹੈ?
ਤੇ ਹੋਰ ਉਹ ਸਾਰੇ ਰਿਸ਼ਤੇਦਾਰ ਮੇਰੇ ਕਹਿੰਦੇ ਨਹੀਂ ਤੇਰੀ ਸੱਸ ਕਿਹਦੇ ਵਾਸਤੇ ਰੋਟੀ ਖੜਨ ਲੱਗੀ ਆ?
ਹਾਏ ਹਾਏ ਧੀਏ, ਦੱਸ ਜੇ ਹੁਣ ਇੱਥੋਂ ਖਾ ਕੇ ਗਈ ਹੈ ਤੇ ਰਾਤ ਦੀ ਰੋਟੀ ਮੈਨੂੰ ਭੁੱਖ ਨਹੀਂ ਲੱਗਣੀ? ਦੱਸ ਮੈਂ ਕਿੱਥੇ ਜਾ ਕੇ ਪਕਾਵਾਂ, ਸਿਰ ਛੁਡਾਵਾਂ?
ਮੈਨੂੰ ਤਾਂ ਇੰਜ ਸੀ ਕਿ ਜਿਸ ਤਰ੍ਹਾਂ ਲਿਫਾਫੇ ਭਰਾਏ ਇਹਨੇ ਪੂਰੇ ਮਹੱਲੇ ਦੀ ਰੋਟੀ ਲੈ ਕੇ ਗਈ ਹੈ।
ਆ
ਵੰਡਦੇ ਆ, ਇੰਜ ਹੀ ਕਰਦੇ ਆ।
ਅੱਛਾ ਤੁਸੀਂ ਬਹੋ ਤੇ ਗੱਲਾਂ ਬਾਤਾਂ ਮਾਰੋ।
ਹਾਂ
ਮੈਂ ਫਿਰ ਤੁਹਾਡੀ ਨੂੰਹ ਸੱਸ ਦੀ ਗੱਲ 'ਚ ਮਾਂ ਪੁੱਤਾਂ ਦੀ ਗੱਲ 'ਚ ਬਹਿ ਕੇ ਕੀ ਕਰਨਾ? ਫਿਰ ਭੈਣ ਜੀ ਜਿਸ ਤਰ੍ਹਾਂ ਦਾ ਤੁਹਾਡਾ ਸੁਭਾਅ ਆ, ਤੁਸੀਂ ਮੈਨੂੰ ਕਹੋਗੇ ਆ ਸਾਡੀਆਂ ਗੱਲਾਂ 'ਚ ਆ ਸੀਮਾ ਦੀ ਮਾਂ ਬਹਿ ਕੇ ਗੱਲਾਂ ਕਰਨ ਡਈ ਆ। ਬਹੁਤ ਤੁਸੀਂ
ਜਾ ਤੁਸੀਂ ਜਾ ਕੇ ਨਾ ਤੇ ਆਪਣਾ ਪੈਰ ਵੱਲ ਵੇਖੋ ਤੇ ਜਾ ਕੇ ਲੰਮੇ ਪਾਓ ਘੜੀ। ਸਵੇਰ ਦੇ ਲੱਤ ਲਮਕਾ ਕੇ ਬੈਠੇ ਜੇ।
ਜਾਓ ਮੰਮੀ ਕਰ ਲਓ ਰੈਸਟ ਕਰ ਲਓ।
ਆਹੋ, ਨਹੀਂ ਤਾਂ ਇੰਜ ਕਰੋ ਖਾਂ, ਇੱਥੇ ਜੋ ਬਹਿਣਾ ਜੇ, ਆਪਣੀ ਮੰਮੀ ਨੂੰ ਪਾਸੇ ਲੈ ਜਾਓ। ਕਈ ਵਾਰੀ ਕਿਸੇ ਪੁੱਤ ਨਾਲ ਗੱਲ ਕੋਈ ਉਰੇ ਪਰੇ ਦੀ ਕਰਨ ਵਾਲੀ ਹੁੰਦੀ ਆ।
ਖੜਨਾ ਹੀ ਪੈਣਾ ਹੈ ਉਧਰ ਉਹ ਵੀ ਸੁਣਨ ਦੀ ਰਸੋਈ 'ਚ ਸਾਹਮਣੇ। ਚਲੋ ਉੱਠੋ ਆਓ ਉੱਥੇ।
ਚੰਗਾ ਹੋ ਗਿਆ,
ਆ ਜਾਓ ਮੰਮੀ ਉੱਧਰ ਹੀ ਚੱਲਦੇ ਆ।
ਜਿਹੜੀ ਗੱਲ ਕਰਨੀ ਨਾ ਉੱਥੇ ਕਰੋ ਮੇਰੇ ਨਾਲ।
ਚਲੋ।
ਚੰਗਾ ਹੋ ਗਿਆ ਪੁੱਤ, ਤੂੰ ਗੱਲ ਸਮਝ ਗਈ ਆ।
ਉਧਰ ਧਿਆਨ ਹੀ ਨਹੀਂ ਦਿੱਤਾ, ਉਹਨੇ ਅੱਗੇ ਗੱਲ ਫੜ ਲੈਣੀ ਹੈ।
ਸ਼ਮੀ ਚਾਹ ਧਰ ਦੇ ਆ, ਨਾਲੇ ਨਾ ਪੱਤੀ ਤੇਜ਼ ਪਾਵੀਂ ਆ। ਭੈਣ ਜੀ ਇੱਕ ਕੱਪ ਦੇ ਵਿੱਚ ਪੰਜ ਚਮਚੇ ਪੱਤੀ ਦੇ ਪਾ ਕੇ ਪੀਂਦੀ ਆ।
ਤਾਂ ਹੀ ਕਰਾਰਾ ਕਰਾਰਾ ਬੋਲਦੇ ਆ।
ਆਹੋ, ਮੇਰਾ ਬੋਲ ਹੀ ਕਰਾਰਾ ਹੈ।
ਆ ਜਾਓ ਆ ਜਾਓ ਉਧਰ।
ਮੇਰੇ ਤਾਂ ਪਤਾ ਦੁਨੀਆ ਕਿੰਨੀ ਡਰਦੀ ਹੈ।
ਉਹ ਚੱਲ ਮੰਮੀ ਉੱਧਰ ਚੱਲ ਤੂੰ।
ਤੇਰੇ ਕੋ ਦੁਨੀਆ ਡਰਦੀ ਆ ਮਾਈਏ, ਪਰ ਮੈਂ ਨਹੀਂ ਤੇਰੇ ਕੋ ਡਰਨ ਵਾਲੀ। ਚਾਹ ਧਰਨੀ, ਛੇਤੀ ਕਰ।
ਧਰੀ ਆ ਮੰਮੀ ਜੀ।
ਮੇਰੀ ਵੱਖਰੀ ਬਣਾਵੀਂ ਦੁੱਧ ਚ ਪੱਤੀ।
ਮੰਮੀ ਇੱਧਰ ਹੀ ਆ ਜਾਓ।
ਹਾਂ
ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਪੁੱਛਾਂ ਮੇਰੀ ਸੱਸ ਸਾਹਮਣੇ ਮੇਰੀ ਬੇਇੱਜ਼ਤੀ ਕਰੀ ਜਾਂਦੇ ਜੇ।
ਸੱਸ ਸਾਹਮਣੇ ਉਹ ਜਿਹੜੀ ਆ ਨਵੀਂ ਵਿਆਹ ਕੇ ਲਿਆਂਦੀ ਆ, ਤੁਹਾਨੂੰ ਨਹੀਂ ਪਤਾ ਲੱਗਦਾ?
ਤੁਸੀਂ ਥੋੜਾ ਬਹੁਤਾ ਸੋਚ ਲਿਆ ਕਰੋ ਘਰ ਇਹ ਤੁਹਾਡਾ ਆਪਣਾ ਘਰ ਥੋੜਾ ਵਾ ਜਿੱਥੇ ਤੁਸੀਂ ਝਿੜਕਾ ਮਾਰੀ ਜਾਂਦੇ ਜੇ। ਤੁਸੀਂ ਉਸ ਤਰ੍ਹਾਂ ਕਹਿ ਦੋ ਵੀ ਮੇਰੇ ਕੋਲ ਰਾਸ਼ਨ ਨਹੀਂ ਹੈਗਾ ਰਾਸ਼ਨ ਤੇ ਪਾ ਕੇ ਦੇ।
ਪੁੱਤਰ, ਪਹਿਲਾਂ ਮੇਰੀ ਗੱਲ ਸੁਣ, ਕਿੰਨਾ ਚਿਰ ਹੋ ਗਿਆ ਤੈਨੂੰ ਇੱਥੇ ਆਇਆ ਨੂੰ? ਤੈਨੂੰ ਕਿਤੇ ਮਾਂ ਦਾ ਕਿਤੇ ਪਿੱਛੋਂ ਫਿਕਰ ਹੈਗਾ ਵੈ ਕਿ ਮਾਂ ਸਾਡੀ ਉੱਥੇ ਇਕੱਲੀ ਹੈਗੀ ਹੈ, ਕੀ ਕਰਦੀ ਹੋਏਗੀ, ਕਿਸ ਤਰ੍ਹਾਂ ਗੁਜ਼ਾਰਾ ਕਰਦੀ ਹੋਏਗੀ?
ਤੇ
ਨਹੀਂ ਮੰਮੀ, ਤੁਹਾਨੂੰ ਕਿਵੇਂ ਤੁਹਾਨੂੰ ਕਿਵੇਂ ਪਤਾ ਵੀ ਸਾਨੂੰ ਫਿਕਰ ਹੈਗਾ ਕਿ ਨਹੀਂ ਹੈਗਾ?
ਆਹੋ।
ਅੱਜ ਹੁਣੇ ਗੱਲ ਹੋਈ ਜੇ ਤੁਹਾਡੇ ਅੱਗੇ 5 ਮਿੰਟ ਹੋਏ ਜੇ ਵੀ ਜਾਣਾ ਵਾ।
ਆਹੋ, ਹੁਣ ਤੇ ਤੁਸੀਂ ਮੈਨੂੰ ਵੇਖ ਕੇ ਕਹਿਣਾ ਹੀ ਕਹਿਣਾ ਮੈਂ ਕਿ ਹੁਣੇ ਗੱਲ ਹੋਈ ਹੈ।
ਉਹ ਨਹੀਂ ਮੰਮੀ ਏਦਾਂ ਦੀ ਕੋਈ ਗੱਲ ਨਹੀਂ, ਤੁਸੀਂ ਥੋੜਾ ਜਿਹਾ ਵੇਖ ਲਿਆ ਕਰੋ ਨਾ, ਮਾਹੌਲ ਵੇਖ ਲਿਆ ਕਰੋ।
ਹੈ? ਆਇਆ ਪੁੱਤਰ ਕੀ ਮਾਹੌਲ ਵੇਖਾਂ ਹੈ?
ਫਿਰ ਇੱਕ ਤੁਸੀਂ ਜਿਹੜੇ ਵਿਆਹ 'ਚ ਸਬਜ਼ੀਆਂ ਇਕੱਠੀਆਂ ਕੀਤੀਆਂ, ਉਹ ਵੀ ਸਿਰ ਸਵਾਹ ਪਵਾਈ ਮੇਰੇ।
ਹਾਂ।
ਮੈਂ ਤੁਹਾਨੂੰ ਕਿਹਾ ਸੀ ਨਾ ਕੋਈ ਲਿਫਾਫੇ ਨਾ ਖੜਿਆ ਕਰੋ। ਤੇ ਦੂਸਰੀ ਗੱਲ, ਜੁੱਤੀਆਂ ਕੈਂਚੀ ਚੱਪਲ ਪਾ ਕੇ ਆ ਗਏ ਜੇ।
ਹੂੰ।
ਤੁਹਾਡੇ ਕੋਲ ਜੁੱਤੀਆਂ ਤੁਹਾਨੂੰ ਇੰਨੀਆਂ ਲੈ ਕੇ ਦਿੱਤੀਆਂ, ਤੁਸੀਂ ਉਹ ਜੁੱਤੀ ਤੇ ਕੋਈ ਚਾਈ ਦੀ ਪਾ ਕੇ ਆਉਣੀ।
ਆਇਆ ਪੁੱਤਰ ਪਹਿਲਾਂ ਮੇਰੀ ਗੱਲ ਸੁਣ ਨਹੀਂ ਤੁਰਿਆ ਜਾਂਦਾ ਮੇਰੇ ਕੋਲੋਂ ਮੈਂ ਦੱਸ ਕੀ ਕਰਾਂ? ਤੁਰਿਆ ਨੀ ਜਾਂਦਾ ਤਾਂ ਮੈਂ ਜੁੱਤੀ ਇਹ ਵਾਲੀ ਪਾ ਕੇ ਆਈ ਹੋ।
ਇੱਥੇ ਮੈਂ ਆਪਣੀ ਪਤਾ ਕਿੰਨੀ ਇੱਜ਼ਤ ਬਣਾਈ ਆ, ਪਤਾ ਵਾ ਤੁਹਾਨੂੰ?
ਹਾਂ ਅੱਛਾ।
ਤੇ ਤੁਸੀਂ ਥੋੜਾ ਥੋੜਾ ਬਹੁਤਾ ਸੋਚਿਆ ਕਰੋ।
ਨਹੀਂ, ਨਾਲੇ ਇਹ ਕਹਿੰਦੇ ਇੱਥੇ ਬੈਠੀ ਤੁਹਾਨੂੰ ਪਤਾ ਨਹੀਂ ਕੋਈ ਚਾਅ ਨਾ ਮੈਂ ਬੈਠੀ ਆ, ਵਿਆਹ ਕੀਤਾ ਭਰਾ ਦਾ।
ਹਾਂ।
ਮੈਂ ਸਾਂਭਾ ਸੰਭਾਲੀ ਕਰਦੀ ਰਹੀ, ਨਵੀਂ ਨਵੀਂ ਨੇ ਆਪਾਂ ਕੰਮ ਥੋੜੀ ਕਰਨਾ। ਅੱਜ ਕੱਲ ਤੈਨੂੰ ਮੈਂ ਚੌਂਕੇ ਚੜਾਇਆ ਵਾ।
ਤੇ ਪਰ ਕਮ ਸੇ ਕਮ ਚਲੋ ਮੈਂ ਮੰਨਦੀ ਹਾਂ ਸਾਰੀਆਂ ਮੈਂ ਤੇਰੀਆਂ ਗੱਲਾਂ ਮੰਨਦੀ ਹਾਂ ਪਰ ਪਿੱਛੋਂ ਮੇਰਾ ਵੀ ਤਾਂ ਕੁਝ ਸੋਚੋ। ਮੈਂ ਉੱਥੇ ਇਕੱਲੀ ਮੈਂ ਚਾਰੇ ਕੰਧਾਂ ਤੇ ਪੰਜਵੀਂ ਮੈਂ ਘਰ ਦੇ ਵਿੱਚ ਹੈ? ਦੱਸ ਮੈਂ ਕਿਹਦੇ ਕਿਹਦੇ ਮੂੰਹ ਵੱਲ ਮੈਂ ਵੇਖਾਂ? ਜੋ ਜੋ ਤੁਸੀਂ ਜਦੋਂ ਦੇ ਗਏ ਹੋ ਗਏ ਅਜੇ ਤੱਕ ਤੁਸੀਂ ਆਉਣ ਦਾ ਨਾਂ ਹੀ ਨਹੀਂ ਲੈਂਦੇ ਪਏ।
ਤੇਰੇ ਪੁੱਤ ਨੂੰ ਕਿਹਾ ਸੀ ਮੈਂ ਚੱਲ ਜਾ, ਮੈਂ ਤੇ ਰਹਿ- ਇੱਥੇ ਰਹਿਣਾ ਵਾ, ਪਰ ਇਹ ਕਹਿੰਦੇ ਮੈਂ ਵੀ ਰਹਿਣਾ ਨਾਲ।
ਆਹ।
ਮੰਮੀ ਮੇਰੀ ਗੱਲ ਸੁਣੋ, ਮੈਨੂੰ ਪਤਾ ਤੁਸੀਂ ਕੰਧਾਂ ਨਾਲ ਥੋੜਾ ਗੱਲਾਂ ਕਰਨੀਆਂ, ਗੱਲਾਂ ਤੇ ਤੇ ਆਪਣੇ ਧੀ ਪੁੱਤ ਨੇ ਕਰਨੀਆਂ ਨਾ।
ਆਹੋ ਤੇ ਹੋਰ ਕੀ ਹੈ? ਹਾਂ। ਹਾਂ ਜੇ ਤੈਨੂੰ ਪਤਾ ਵੈ ਮੈਂ ਕੰਧਾਂ ਨਾਲ ਹੀ ਗੱਲਾਂ ਕਰਨੀਆਂ ਤੇ ਧੀਆਂ ਪੁੱਤਰਾਂ ਨਾਲ ਗੱਲਾਂ ਕਰਨੀਆਂ ਤੇ ਤੂੰ ਇੱਥੇ ਆ ਕੇ ਬੈਠਾ ਆ ਮੈਂ ਕਦੋਂ ਦਾ ਆਣ ਕੇ?
ਸਿੱਧੀ ਸਿੱਧੀ ਗੱਲ ਦੱਸੋ, ਗੱਲ ਹੈ ਕਿਹੜੀ ਆ?
ਧੀਏ ਤੈਨੂੰ ਪਤਾ ਵੈ ਚੰਗਾ ਭਲਾ ਇੱਕ ਤੇ ਮੈਂ ਪਹਿਲੇ ਉੱਥੇ ਇਕੱਲੀ ਰਹਿੰਦੀ ਹਾਂ ਹੈਂ ਤੇ ਦੂਜੀ ਹੁਣ ਤੁਸੀਂ ਵਿਆਹ ਕਰ ਲਿਆ ਸਭ ਕੁਝ ਹੋ ਗਿਆ ਵਾ ਹੁਣ ਤੇਰੀ ਭਰਜਾਈ ਆ ਗਈ ਤੇ ਹੁਣ ਤੈਨੂੰ ਤੈਨੂੰ ਫਿਕਰ ਨਹੀਂ ਹੈਗਾ ਮੇਰਾ ਹੈਂ? ਕਮ ਸੇ ਕਮ ਤੁਸੀਂ ਦੋਵੇਂ ਜਣੇ ਘਰ ਤੇ ਆਓ।
ਹਾਏ ਹਾਏ।
ਮੰਮੀ ਤੁਹਾਨੂੰ ਪਤਾ ਤਾਂ ਹੈਗਾ ਵਾ, ਮੇਰੀ ਗੱਲ ਸੁਣੋ।
ਵੀ ਮੰਮੀ ਇਕੱਲੀ ਸੀ ਤਾਂ ਕਰਕੇ ਮੈਂ ਇੱਥੇ ਆਈ ਆ, ਤੇ ਹੁਣ ਵਿਆਹ ਕੀਤਾ ਵਾ ਤੇ ਨਵੀਂ ਨਵੀਂ ਭਾਬੀ ਆਈ, ਮੈਂ ਤੁਹਾਨੂੰ ਦੱਸਣ ਤੇ ਨਹੀਂ ਆ ਵੀ ਮੈਂ ਕਿਹਾ ਚੱਲ ਚਾਰ ਦਿਨ ਉਹਦੇ ਨਾਲ ਵੀ ਮੈਂ ਰਹਿ ਪਾਂ।
ਤੇ ਅੱਗੇ ਤੁਸੀਂ ਚਾਰ ਦੀ ਰਿਹਾ ਪਏ ਹੈ ਮਹੀਨਾ ਤੇ ਤੁਹਾਨੂੰ ਅੱਗੇ ਹੋ ਗਿਆ ਆਇਆਂ ਨੂੰ।
ਮੰਮੀ ਮੇਰੀ ਗੱਲ ਸੁਣੋ, ਮੈਂ ਭਲਾ ਕਿਉਂ ਰਹਿਣਾ ਪਿਆ ਪਤਾ ਤੁਹਾਨੂੰ?
ਹਾਂ।
ਤੁਹਾਨੂੰ ਪਤਾ ਮੇਰਾ ਕੰਮ ਕਾਰ ਤੇ ਹੈਗਾ ਨਹੀਂ ਆ, ਇੱਥੇ ਮੈਨੂੰ ਵਿਹਲੀਆਂ ਖਾਣ ਨੂੰ ਮਿਲਦੀਆਂ ਵਾ ਤੇ ਸਗੋਂ ਵਧੀਆ ਨਹੀਂ ਆ, ਤੇ ਨਾਲੇ ਤੁਹਾਡਾ ਵੀ ਰਾਸ਼ਨ ਪਾ ਦਿਆ ਕਰੂੰਗਾ।
ਅੱਛਾ। ਅੱਛਾ। ਆ ਤੇ ਅੱਛਾ ਤੂੰ ਬੜਾ ਬੇਗੈਰਤ ਹੈ ਹੈਂ? ਜਿਹੜੀ ਸਹੁਰਿਆਂ ਦੀ ਕਮਾਈ ਦੇ ਇੱਥੇ ਬੈਠਾ ਆ ਮੈਂ ਤੈਨੂੰ ਨਹੀਂ ਪਤਾ ਲੱਗਦਾ ਕਿ ਮੈਂ ਘਰ ਆਵਾਂ।
ਮੈਨੂੰ ਪਤਾ ਮੇਰੀ ਮਾਂ ਬੜਾ ਕੁਛ ਕਰ ਸਕਦੀ ਆ, ਇਹੋ ਪੱਲੇ ਤੇ ਨੂੰਹ ਦੇ ਪਾ, ਐ ਨਹੀਂ ਤੁਰਦੀ, ਇਹਦੇ ਕਰਕੇ ਨਹੀਂ ਮੈਂ ਆਉਂਦਾ। ਦੱਸੋ
ਲੈ ਨੂੰਹ ਕੀ ਕਹਿੰਦੀ ਆ? ਮੈਂ ਤਾਂ ਤੁਹਾਨੂੰ ਸਵੇਰੇ ਕਿਹਾ ਸੀ ਜਾਓ ਆਪਣੀ ਮਾਂ ਕੋ ਚਾਰ ਦਿਨ ਰਹਿ ਆਓ, ਮੈਂ ਇੱਥੋਂ ਦਾ ਵੇਖ ਲਾਂ। ਨਾਲੇ ਮੰਮੀ ਦਾ ਪੈਰ ਨਹੀਂ ਠੀਕ, ਤੁਹਾਨੂੰ ਪਤਾ ਵਾ ਭਾਬੀ ਤੇ ਘਰ ਦਾ ਕੰਮ ਹੁਣ ਲਾਇਆ ਵਾ ਤੇ ਉਹਦੀ ਦੇਖਭਾਲ ਤੇ ਮੈਂ ਵੀ ਕਰਨੀ ਨਾ ਮੰਮੀ ਦੀ।
ਯਾਰ, ਮੰਮੀ ਦਾ ਪੈਰ ਹੁਣ ਠੀਕ ਹੋ ਤੇ ਗਿਆ ਵਾ।
ਤੁਹਾਨੂੰ ਨਜ਼ਰ ਆਉਂਦਾ ਵਾ, ਧੀ ਦੀ ਨਜ਼ਰ ਨਾਲ ਵੇਖੋ, ਕੋਈ ਠੀਕ ਨਹੀਂ ਹੋਇਆ।
ਮੰਮੀ ਚੰਗਾ ਭਲਾ ਮੈਨੂੰ ਸੱਸ ਨੇ 10000 ਰੁਪਇਆ ਦਿੱਤਾ ਸੀ, ਕਹਿੰਦੇ ਲੈ ਜਾ ਆਪਣੀ ਮਾਂ ਵਾਸਤੇ ਰਾਸ਼ਨ ਪਾ ਆ, ਤੇ ਇਹਨੇ 10000 ਦਾ 10000 ਹੀ ਜ਼ਬਤਾ ਕਰ ਲਿਆ।
ਹਾਂ।
ਹੁਣ ਮੇਰਾ ਮੂੰਹ ਨਾ ਖਲਾਈ ਨਹੀਂ ਤਾਂ ਤੈਨੂੰ ਮੈਂ ਪਹਿਲੋਂ ਦੱਸਦਾ। ਤੇ ਮੈਨੂੰ ਉਹਦੇ ਵਿੱਚੋਂ 1000 ਰੁਪਇਆ ਤੱਕ ਨਹੀਂ ਦਿੱਤਾ ਵੀ ਜੇਬ 'ਚ ਰੱਖ ਲਾ।
ਨਹੀਂ ਨਹੀਂ, ਅੱਜ ਮਾਂ ਆ ਗਈ ਆ ਤੇ ਬੜੀ ਮਾਂ ਸਾਹਮਣੇ ਗੱਲਾਂ ਮਾਰਨ ਦੇ ਜੇ। ਕਿਹੜਾ ਮੈਂ 10000 ਰੁਪਏ ਤੁਹਾਡਾ ਰੱਖ ਲਿਆ? ਮੈਂ ਆਪਣੀ ਮਾਂ ਦਾ ਰੱਖਿਆ, ਤੁਹਾਡੀ ਜੇਬ ਚੋਂ ਨਹੀਂ ਲਿਆ ਹੈਗਾ।
ਵੇਖ ਲਓ ਹੁਣ ਗੱਲਾਂ ਕਰਦੀ ਆ, ਇਹਦੇ ਕਹਿਣ ਤੇ ਮੈਂ ਇੱਥੇ ਆਇਆ ਵਾਂ ਤੇ ਮੈਨੂੰ ਕਹਿੰਦੀ ਇੱਥੇ ਰਹੀ ਜਾਓ।
ਆਹੋ। ਆਹ ਆਹ ਆਹ।
ਤੇ ਹੁਣ
ਹੁਣ ਇਹ ਕਿੰਨੀਆਂ ਗੱਲਾਂ ਕਰਨ ਡਈ ਆ।
ਤੁਸੀਂ ਨਾ ਹੁਣੇ ਮੈਂ ਤੁਹਾਡੇ ਕੱਪੜੇ ਪਾ ਦਿੰਨੀ ਆ ਤੇ ਮੰਮੀ ਦੇ ਨਾਲ ਜਾਓ, ਤੇ ਜਦੋਂ ਮੰਮੀ ਠੀਕ ਹੋਣਗੇ ਨਾ ਮੈਂ ਆਪੇ ਆ ਜਾਵਾਂਗੀ। ਜਾਓ ਤੁਸੀਂ ਹੁਣੇ, ਤੇ ਜਿਹੜਾ 10000 ਹੈ ਨਾ ਉਹ ਵੀ ਮੈਂ ਤੁਹਾਨੂੰ ਫੜਾ ਦਿੰਨੀ ਆ।
ਮੰਮੀ
ਜਾ ਕੇ ਰਾਸ਼ਨ ਪਾਓ, ਮਾਂ ਪਕਾਉਂਦੀ ਆ ਤੇ ਤੁਸੀਂ ਖਾਓ।
ਮੰਮੀ ਮੇਰੀ ਸੁਣੋ ਗੱਲ, ਤੁਸੀਂ ਜਾਓ ਘਰ, ਠੀਕ ਹੈ?
ਅੱਛਾ।
ਰਾਸ਼ਨ ਮੈਂ ਤੁਹਾਨੂੰ ਪਾ ਦੇਣਾ, ਮੈਂ ਇਹਨੂੰ ਲੈ ਕੇ ਆ ਜਾਊਂਗਾ। ਜਦੋਂ ਇਹ ਮੰਨੂਗੀ ਨਾ ਤੇ ਮੈਂ ਲੈ ਜਾਊਂਗਾ।
ਮੰਨੂਗੀ ਕੀ? ਜਾਣਾ ਤੇ ਮੈਂ ਉੱਥੇ ਹੀ ਆ, ਮੈਂ ਕਿਹੜਾ ਲੜ ਕੇ ਆਈ ਆ ਵੀ ਜਿਹੜਾ ਮੈਂ ਉਹਨਾਂ ਨਾਲ ਲੜ ਕੇ ਆਈ ਆ। ਤੁਹਾਨੂੰ ਮੈਂ ਦੱਸਣ ਨਹੀਂ ਆ, ਬਸ ਵਿਆਹ ਦੇ ਚੱਕਰ ਵਿੱਚ ਇੰਨੇ ਦਿਨ ਲੱਗ ਗਏ ਆ। ਅੱਗੇ ਤੇ ਮੈਂ ਦੋ ਘੜੀ ਨਹੀਂ ਤੁਹਾਡੀ ਮਾਂ ਇੱਥੇ ਰਹਿਣ ਦਿੰਦੀ ਮੈਨੂੰ।
ਤੈਨੂੰ ਪਤਾ ਵੀ ਆ ਮੰਮੀ ਕੀ ਕਹਿੰਦੇ ਆ? ਮੰਮੀ ਮੈਨੂੰ ਕਹਿੰਦੇ ਤੂੰ ਤੇ ਘਰ ਜਵਾਈ ਬਣ ਗਿਆ ਉਹਨਾਂ ਦਾ, ਤੂੰ ਤੇ ਆਪਣੀ ਮਾਂ ਦਾ ਧਿਆਨ ਨਹੀਂ ਰੱਖਦਾ, ਦਵਾ ਦਾਰੂ ਕਿੰਨੇ ਲੈ ਕੇ ਦੇਣੀ ਆ, ਮਾਂ ਮੇਰੀ ਇਕੱਲੀ ਹੁੰਦੀ ਆ।
ਹਾਏ ਵੇ ਮੇਰੇ ਬੰਦਿਆ, ਮੈਂ ਤੇ ਤੈਨੂੰ ਕਹਿਣ ਨਹੀਂ ਆ, ਜਾ ਜਾ ਮਾਂ ਦੇ ਨਾਲ ਲੈ ਕੇ ਜਾਇਓ ਆਪਣੇ ਪੁੱਤ ਨੂੰ।
ਅੱਛਾ, ਤੁਸੀਂ ਦੋਵਾਂ ਨੇ ਜਾਣਾ ਮੈਂ ਮੈਂ ਦੱਸਾਂ ਹੈ, ਮੈਂ ਤੁਹਾਨੂੰ ਵਿਆਹਿਆ ਕਰ ਲਈ ਹੈ ਨਹੀਂ?
ਮੈਨੂੰ ਵਿਆਹਿਆ।
ਆਹੋ, ਤੇ ਤੈਨੂੰ ਹੋਰ ਕੀ ਹੈ? ਤੈਨੂੰ ਵਿਆਹ ਕੇ ਲਿਆਂਦਾ, ਸਭ ਕੁਝ ਕੀਤਾ, ਤੇ ਤੂੰ ਹੁਣ ਅੱਜ ਕਹਿੰਦੀ ਹੈ ਕਿ ਉਹ ਇਕੱਲਾ ਚਲੇ ਜਾਵੇ।
ਹਾਏ ਹਾਏ ਮਾਤਾ, ਮੈਂ ਇਹ ਨਹੀਂ ਕਹਿੰਦੀ ਵੀ ਮੈਂ ਨਹੀਂ ਜਾਣਾ, ਆਵਾਂਗੀ, ਥੋੜੇ ਦਿਨ ਰੁਕ ਜਾਓ, ਮੈਂ ਵੀ ਆ ਜਾਵਾਂਗੀ। ਤੁਸੀਂ ਅੱਜ ਲੈ ਜਾਓ ਆਪਣੇ ਪੁੱਤ ਨੂੰ ਨਾਲ।
ਨਹੀਂ, ਅੱਜ ਨਹੀਂ ਮੈਂ ਖੜਨਾ, ਦੋਵੇਂ ਜਾਣੇ ਇਕੱਠੇ ਚੱਲੋ।
ਤੇ ਜੇ ਅੱਜ ਤੱਕ ਮੈਂ ਕਹਿਣੀ ਆ, ਦਸ ਕੁ ਦਿਨ ਮੈਨੂੰ ਰੁਕ ਲੈਂਦੇ, ਫਿਰ ਇਕੱਠੇ ਆ ਜਾਂਗੇ, ਰਾਸ਼ਨ ਤੁਹਾਨੂੰ ਪਾ ਕੇ ਦੇ ਆਉਂਦੇ ਆ।
ਤੇ ਜੇ ਤੈਨੂੰ ਮੰਮੀ ਕਹਿੰਦੇ ਆ ਚੱਲੀਏ ਤੇ ਚੱਲ ਆਪਾਂ ਹੋ ਆਉਂਦੇ ਆ।
ਹੋ ਆਉਂਦੇ ਆ, ਫੇਰ ਆਣਾ ਵਾ।
ਨਹੀਂ ਚੱਲ ਮੇਰੀ ਗੱਲ ਸੁਣ, ਦਸ ਕੁ ਦਿਨ ਲਾ ਆਉਂਦੇ ਆ ਯਾਰ, ਮੰਮੀ ਦੀ ਵੀ ਤੇ ਗੱਲ ਸੁਣ ਲਾ, ਮੰਮੀ ਇਕੱਲੇ ਰਹਿੰਦੇ ਆ।
ਮੇਰੀ ਗੱਲ ਸੁਣੋ, ਮੈਂ ਹੁਣੇ ਨਾ ਮੰਮੀ ਨਾਲ ਗੱਲ ਕਰਕੇ ਨਾ ਤੇ ਤੁਹਾਨੂੰ ਦੱਸ ਦਿੰਨੀ ਆ ਵੀ ਜਾਣਾ ਕਿ ਨਹੀਂ ਜਾਣਾ। ਉਹਨਾਂ ਦੇ ਪੈਰ ਦਾ ਮੈਂ ਹਿਸਾਬ ਕਿਤਾਬ ਵੇਖਣਾ, ਤੇ ਜੇ ਤੁਸੀਂ ਕਹਿੰਦੇ ਹੋ ਵੀ ਮੇਰੇ ਨਾਲ ਚੱਲ, ਉੱਪਰਲਾ ਕਮਰਾ ਮਾਤਾ ਵਿਹਲਾ ਵਾ, ਦਸ ਕੁ ਦਿਨ ਤੂੰ ਵੀ ਮੇਰੇ ਨਾਲ ਹੀ ਇੱਥੇ ਰੁਕ ਜਾ।
ਅੱਛਾ, ਨਹੀਂ ਨਹੀਂ, ਤੇ ਮੈਂ ਕੁੜਮਾਂ ਦੇ ਘਰ ਕੋਈ ਚੰਗੀ ਲੱਗਦੀ ਆ ਇੱਥੇ ਰਹਿੰਦੀ? ਜੇ ਤੁਸੀਂ ਨਹੀਂ ਨਾ ਜਾਣਾ ਤੇ ਮੈਂ ਤਾਂ ਮੈਂ ਸਾਰੀ ਜਾਇਦਾਦ ਨਾ ਦੇ ਅਨਾਥ ਆਸ਼ਰਮ 'ਚ ਦੇ ਦੇਣੀ ਹੈ।
ਹੋ ਇਹ ਕੀ ਗੱਲ ਕਰਨ ਦੇ ਜੇ?
ਆਹ। ਆ ਤੇ ਫਿਰ ਹੋਰ ਕੀ ਕਰਾਂ ਫਿਰ ਹੁਣ?
ਨਹੀਂ ਨਹੀਂ, ਅਨਾਥ ਆਸ਼ਰਮ ਕੱਲ ਹੀ ਦੇਣੀ ਆ?
ਆ ਤੇ ਫਿਰ ਹੋਰ ਕੀ ਕਰਾਂ?
ਤੁਹਾਡੇ ਨੂੰ ਪੁੱਤ ਅਜੇ ਜਿੰਦਾ ਜਾਗਦੇ ਆ ਤੇ ਤੁਸੀਂ ਅਨਾਥ ਆਸ਼ਰਮ ਜਾਇਦਾਦ ਫੜਾ ਆਉਣੀ ਆ?
ਤੇ ਫਿਰ ਹੋਰ ਕੀ ਕਰਾਂ ਫਿਰ? ਆਖੇ ਤੇ ਤੁਸੀਂ ਲੱਗਦੇ ਨਹੀਂ ਪਏ ਮੇਰੇ।
ਤੇ ਮੇਰੀ ਗੱਲ ਸੁਣੋ, ਤੁਹਾਡੇ ਦਿਮਾਗ 'ਚ ਗੱਲ ਕਿਉਂ ਆਈ ਆ ਵਾਲੀ ਨਾਥ ਆਸ਼ਰਮ ਵਾਲੀ?
ਆ ਤੇ ਫਿਰ ਹੋਰ ਕੀ ਕਰਾਂ ਪੁੱਤਰ?
ਤੇ ਨਾਥ ਆਸ਼ਰਮ ਵਾਲਿਆਂ ਨੇ ਤੁਹਾਡੀ ਸੇਵਾ ਤੇ ਨਹੀਂ ਕਰਨੀ?
ਆਪੇ ਕਰਨਗੇ।
ਆ ਤੁਹਾਡਾ ਪੁੱਤ ਜਿਉਂਦਾ, ਤੁਹਾਡੀ ਪੁੱਤ ਪੁੱਤ ਨੇ ਹੀ ਸੇਵਾ ਕਰਨੀ ਆ।
ਆ ਤੇ ਫਿਰ ਫਿਰ ਮੈਂ ਤੇ ਕਹਿਣ ਤੇ ਨਹੀਂ ਆ, ਚੱਲੋ ਫਿਰ ਤੁਸੀਂ ਤੁਸੀਂ ਤੇ ਤੁਰਨ ਦਾ ਹੀ ਨਹੀਂ ਨਾਂ ਲੈਂਦੇ ਪਏ।
ਚੱਲ ਚੱਲ ਜੰਨੇ ਮਾਤਾ, ਚਾਹ ਪਾਣੀ ਪੀ ਤੇ ਚੱਲ ਜੰਨੇ ਆ। ਬਸ ਕਰ ਹੁਣ, ਅੱਗੇ ਸਿਰ ਪੀੜ ਲਾ ਦਿੱਤੀ ਆ।
ਤੇ ਚਾਹ ਪਾਣੀ ਪੀ ਕੇ ਨਾ ਘਰ ਜਾਓ, ਮੈਂ ਤੁਹਾਡੇ ਨਾਲ ਬਾਅਦ ਚੋਂ ਗੱਲ ਕਰਾਂਗਾ।
ਨੀ ਸ਼ੰਮੀ, ਲੈ ਆ ਚਾਹ। ਭਾਬੀ ਜੀ, ਚਾਹ ਬਣ ਗਈ ਜੀ? ਲੈ ਆਓ ਲੈ ਆਓ, ਮੰਮੀ ਕਦੋਂ ਦੇ ਬੈਠੇ ਆ।
ਆ ਗਈ ਦੀਦੀ।
ਲਿਆਓ ਲਿਆਓ, ਚਾਹ ਪੀਏ ਹਨਾ।
ਚਾਹ ਇੱਥੇ ਰੱਖ ਕੇ ਨਾ ਤੇ ਜਾਓ ਭਾਬੀ, ਮੰਮੀ ਨੂੰ ਕਿਉਂ। ਚੱਲ ਰਹਿਣ ਦੇ, ਮੰਮੀ ਨੂੰ ਕੀ ਕਹਿਣਾ ਵਾ, ਮੰਮੀ ਤੇ ਸੁੱਤੇ ਹੋਣੇ ਆ।
ਦੀ
ਭਾਬੀ ਚਾਹ ਬਣਾਉਣ ਲੱਗੀ ਤੇ ਦੱਸ ਹੀ ਦੇਣਾ ਸੀ ਮੈਂ ਸਮੋਸਾ ਹੀ ਲੈ ਆਉਂਦਾ ਨਾਲ।
ਨਹੀਂ।
ਭਾਜੀ ਮੈਂ ਤੁਹਾਨੂੰ ਕਿਹਾ ਤੇ ਹੈਗਾ ਸੀ ਉਦੋਂ ਕਿ ਮੈਂ ਚਾਹ ਧਰਨ ਲੱਗੀ ਮਾਸੀ ਜੀ ਵਾਸਤੇ।
ਤੇ ਮੰਮੀ ਆਏ ਤੇ ਥੋੜਾ ਧਿਆਨ ਰੱਖੀਦਾ ਹੁੰਦਾ ਨਾ ਭਾਬੀ।
ਔਰ ਰਹਿਣ ਦੋ, ਸ਼ੂਗਰ ਹੈਗੀ, ਆਲੂ ਪਏ ਹੁੰਦੇ ਵਿੱਚ।
ਆ ਮੈਂ ਮੈਂ ਹਾਂ ਮੈਂ ਸਮੋਸੇ ਨਹੀਂ ਖਾਂਦੀ।
ਅੱਧੀ ਆ ਜੋ ਨਮਕੀਨ ਹੈਗਾ ਨਾ ਉਹੀ ਖਾ ਲੋ।
ਹਾਂ।
ਆਹ ਵੇਖੋ ਕਿੰਨਾ ਪੋਲਾ ਨਮਕੀਨ ਲਿਆਂਦਾ ਵਾ, ਇਹ ਖਾਣੇ ਆ।
ਆਹ ਆਹ ਹਮ।
ਚਲ ਜਾਓ ਭਾਬੀ ਜੀ, ਤੁਸੀਂ ਵੇਖ ਲਓ ਕੰਮ ਕਰ, ਮੰਮੀ ਨੂੰ ਨਾ ਠਾਇਓ।
ਉਹ ਵੇਖ ਲੈ ਤੇਰੀ ਭਾਬੀ ਨੇ ਕਿੰਨੀ ਚਾਹ ਪੱਤੀ ਪੱਤੀ ਪਾਤੀ ਜ਼ਿਆਦਾ।
ਆਹੋ ਪੰਜ ਚਮਚੇ ਤੇ ਪੱਤੀ ਪਾਤੀ ਸੂ।
ਕਰਾਰੀ
ਤੇ ਚੱਲ
ਆ ਕਰਾਰੀ ਚਾਹ।
ਚਾਹ ਬਣਾਈ ਆ।
ਮੰਮੀ ਕੋਈ ਗੱਲ ਨਹੀਂ ਤੈਨੂੰ ਸਵਾਦ ਹੀ ਲੱਗਦੀ।
ਆ ਉਹ ਉਹ ਕਹਿੰਦੀ ਹੋਣੀ ਕਿ ਚੱਲ ਜਿਹੜੀ ਚਾਰ ਦਿਨਾਂ ਪਿੱਛੋਂ ਇੱਕੋ ਵਾਰੀ ਉਹ ਪੀ ਕੇ ਤੇ ਚੱਲ ਜਾਵੇ ਬਸ।
ਮੰਮੀ ਚੁੱਪ ਕਰਕੇ ਪੀ ਫੇਰ ਬੇਇੱਜ਼ਤੀ ਕਰਾਏਂਗੀ ਮੇਰੀ।
ਆਹ ਇਹਦੇ ਵਿੱਚ ਪੁੱਤਰ ਬੇਇੱਜ਼ਤੀ ਵਾਲੀ ਕਿਹੜੀ ਗੱਲ ਹੈਗੀ ਦੱਸ।
ਤੁਸੀਂ ਵੇਖੋ ਨਾ ਕਿੱਥੇ ਬੈਠੇ ਜੀ ਆਣ ਕੇ।
ਫਿਰ ਕੀ ਹੈ ਦੱਸ ਮੈਂ ਤਾਂ ਲੋਕੀ ਗੱਲਾਂ ਕਰਨ ਡਈ ਆ।
ਗਈ ਕਿ ਨਹੀਂ ਗਈ ਹਜੇ? ਇੱਥੇ ਹੀ ਬੈਠੀ ਲੱਗਦਾ। ਜਾਂਦੀ ਨਹੀਂ ਪਈ।
ਚਲੋ ਠੀਕ ਹੈ ਫਿਰ, ਆਟੋ ਤੇ ਬਿਠਾ ਕੇ ਆਇਓ। ਚੰਗਾ। ਚਲੋ।
ਆ ਜਾ ਆ ਜਾ। ਕੀ ਹੋਇਆ ਈ? ਬੂਹਾ ਘਟੋਤਾ ਈ?
ਤੁਰੀ ਫਿਰਦੀ ਸ਼ੰਮੀ।
ਅੱਛਾ ਹਾਂ।
ਅੱਗੇ ਤੋਂ ਉਹਨੇ ਮੇਰੀਆਂ ਸੱਸ ਦੀਆਂ ਗੱਲਾਂ ਸੁਣ ਲੀਆਂ ਵਾ ਮੰਮੀ।
ਕਿੰਨੇ?
ਆ ਸ਼ੰਮੀ ਨੇ ਹੋਰ ਕਿੰਨੇ।
ਨਹੀਂ ਕੰਨੋਂ ਉਤਰਾ ਹੀ ਬੋਲੀ ਉਹਨੂੰ ਕਿਹੜਾ ਸੁਣਦਾ ਹੈਗਾ।
ਇਹ ਵੀ ਗੱਲ ਤੁਹਾਡੀ ਸਹੀ ਆ, ਤੇ ਮੈਨੂੰ ਡਰ ਪਿਆ ਈ।
ਆਹੋ। ਛੱਤੀ ਵਾਜਾਂ ਮਾਰੀ ਦੀਆਂ ਫੇਰ ਕਿਤੇ ਜਾ ਕੇ ਗੱਲ ਸੁਣਦੀ ਉਤਰਾ ਗੱਲ ਸੁਣਦੀ।
ਨਹੀਂ, ਮੈਨੂੰ ਡਰ ਪਿਆ ਈ, ਜਿਵੇਂ ਮਾਤਾ ਬੋਲ ਕੇ ਗਈ ਇਹਨੇ ਤੇ ਇਹਦੇ ਹੱਥ 'ਚ ਗੱਲ ਆ ਜਾਣੀ ਨੇ ਤੇ ਮੈਨੂੰ ਛੱਡਣਾ ਨਹੀਂ ਆ। ਉਹ ਤੇ ਬੜਾ ਤ- ਤੱਪੀ ਆਈ ਜੇ ਮੇਰੀ ਸੱਸ।
ਮੈਂ ਤੈਨੂੰ ਗੱਲਾਂ ਗੱਲਾਂ 'ਚ ਸੁਣਾਇਆ ਐਸੇ ਕਰਕੇ ਹੀ ਨੀ ਭੈਣਾ ਕਰ ਤੇ ਆਈ ਆ ਕੰਦੀ ਆਟੋ ਤੇ ਮੈਂ ਤਾਂ ਟਿਚਕਰ ਕੀਤੀ ਵੀ ਐਡੀ ਘੋੜੇ ਦੰਦਾਈ ਤੇ ਚੜ ਕੇ ਕਿਹੜੀ ਆ ਤਾਂ ਆਂਦਿਆਂ ਤੜ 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 ਸਟੇਨ ਵਾਂਗੂ ਗੋਲੀਆਂ ਛੱਡਤੀਆਂ ਉਹਨੇ।
ਘੋੜੇ ਤੇ ਚੜ ਕੇ ਆਈ ਆ।
ਹਾਂ।
ਕਹਿੰਦੀ ਤੈਨੂੰ ਫਿਕਰ ਨਹੀਂ ਹੈਗਾ, ਤੂੰ ਪੁੱਤ ਨੂੰ ਲੈ ਕੇ ਬੈਠੀ ਆ ਇੱਥੇ ਤੇ ਘਰ ਚੱਲੋ, ਮੇਰਾ ਉੱਥੇ ਦਿਲ ਨਹੀਂ ਲੱਗਦਾ, ਮੈਂ ਕੰਧਾਂ ਨਾਲ ਥੋੜੀ ਗੱਲਾਂ ਕਰਨੀਆਂ ਵਾ।
ਹਾਂ।
ਤੇ ਮੈਂ ਉਹਨੂੰ ਕਿਹਾ ਤੈਨੂੰ ਪਤਾ ਤਾਂ ਹੈ ਹੀ ਮੈਂ ਭਰਾ ਦੇ ਵਿਆਹ ਵਾਸਤੇ ਆਈ ਆ, ਮੈਂ ਕੋਈ ਇੱਥੇ ਲੜ ਕੇ ਤੇਰੇ ਨਾਲ ਆਈ ਆ।
ਹੂੰ।
ਉਧਰੋਂ ਮੈਂ ਮੰਮੀ ਨੂੰ ਸੱਟ ਲੱਗ ਗਈ ਆ, ਤਾਂ ਨਹੀਂ ਮੈਂ ਆਈ ਵੀ ਭਾਬੀ ਨੂੰ ਤਾਂ ਅਜੇ ਚੌਂਕੇ ਨਹੀਂ ਚਾੜਿਆ।
ਨਹੀਂ ਜਦੋਂ ਤੂੰ ਘਰ ਹੁੰਨੀ ਆ ਤੂੰ ਘਰ ਦੇ ਅੰਦਰ ਤੇ ਇਹ ਗੇਟੋਂ ਬਾਹਰ।
ਬਾਹਰ ਸਹੀ ਕਹਿੰਦੇ ਜੇ ਮੰਮੀ, ਘਰ ਨਹੀਂ ਪੈਂਦੀ, ਕੋਈ ਰਿਸ਼ਤੇਦਾਰ ਦਾ ਘਰ ਨਹੀਂ ਜੇ ਛੱਡਦੀ ਹੈਗੀ ਵੀ ਜਿੱਥੇ ਇਹ ਨਾ ਪਹੁੰਚੇ। ਕੋਈ ਗਲੀ ਮਹੱਲੇ ਦਾ ਘਰ ਨਹੀਂ ਛੱਡਦੀ ਹੈਗੀ, ਸਾਰੇ ਥਾਂ ਤੇ। ਜੇ ਕਿਤੇ ਨਹੀਂ ਨਾ ਜਾਣਾ ਤੇ ਸ਼ਾਮ ਨੂੰ ਚਾਰ ਬੁੱਢੀਆਂ ਲੈ ਕੇ ਗਲੀ 'ਚ ਹੀ ਬੈਠੀ ਰਹਿੰਦੀ ਆ, ਤੇ ਮੈਂ ਘਰ ਦੇ ਅੰਦਰ ਇਕੱਲੀ ਬੈਠੀ ਰਹਿੰਦੀ ਆ।
ਨਹੀਂ ਭੈਣਾ ਐਸੇ ਤੇਰੇ ਰੋਣੇ ਕਰਕੇ ਤੇ ਮੈਂ ਤੈਨੂੰ ਇੱਥੇ ਛੱਡ ਲਿਆ ਹੈ। ਆ ਲੱਕੀ ਵਿਚਾਰੇ ਨੂੰ ਕੋਈ ਕੰਮ ਨਹੀਂ ਸੀ ਮਿਲਦਾ ਉਹ ਵਿਚਾਰਾ ਵੈਸੇ ਹੀ ਬਾਹਰ ਰਹਿੰਦਾ ਸੀ ਕਿ ਘਰ ਮਾਂ ਦੀਆਂ ਗੱਲਾਂ। ਅੱਜ ਮੈਂ ਸਾਰੀਆਂ ਗੱਲਾਂ ਸੁਣਨ ਡਈ ਆ ਆ ਕਿਤਨਾ ਪੋਚੇ ਪਾਣ ਡਈ ਆ ਤੇਰੀ ਮਾਂ ਦੀ ਲੱਖਾਂ ਦੀ ਜਾਇਦਾਦ ਆ ਕੰਜੂਸ ਤੂੰ ਇੰਨੀ ਆ ਹੈ।
ਹਾਏ ਹਾਏ, ਉਹ ਤੇ ਤੀ ਸੁਣ ਲਿਆ, ਆ ਨਹੀਂ ਸੁਣਿਆ? ਕਹਿੰਦੀ ਜੇ ਤੁਸੀਂ ਘਰ ਨਾ ਨਾ ਵੜੇ ਤੇ ਮੈਂ ਜਿਹੜੀ ਜਾਇਦਾਦ ਹੈ ਅਨਾਥ ਆਸ਼ਰਮ ਨੂੰ ਲਾ ਦਿੰਨੀ ਆ।
ਸਾਨੂੰ ਜਾਇਦਾਦ ਦਾ ਕੋਈ ਲਾਲਚ ਨਹੀਂ ਹੈਗਾ। ਇੱਕ ਦਿਨ ਸਬਜ਼ੀ ਬਣਾ ਕੇ ਤੇ ਉਹਨੂੰ ਕਹਿੰਦੀ 15 ਦਿਨ ਚਲਾਵੋ। ਦੱਸ ਹੈ ਐਡੀ ਕੰਜੂਸ ਆ ਪੈਸਾ ਤੇ ਲਾ ਤੂੰ ਮੁੰਡੇ ਦੇ ਹੱਥ ਨਹੀਂ ਰੱਖਦੀ ਬੰਦਾ ਕੋਈ ਆਪਣੇ ਪੁੱਤ ਨੂੰ ਕੰਮ ਹੀ ਖੋਲ ਕੇ ਦੇ ਦੇ।
ਅੱਛਾ ਹੁਣ ਸਾਰੀਆਂ ਗੱਲਾਂ ਮੰਮੀ ਛੱਡੋ, ਮੈਨੂੰ ਜਾਣਾ ਚਾਹੀਦਾ ਏ ਕਿ ਨਹੀਂ ਜਾਣਾ ਚਾਹੀਦਾ ਇਹ ਹੁਣ ਤੁਸੀਂ ਮੈਨੂੰ ਦੱਸੋ। ਹੁਣ ਤੇ ਉਹਨੂੰ ਮੈਂ ਕਿਹਾ ਤੂੰ ਜਾ, ਕੋਈ ਨਹੀਂ ਆ ਜਾਂਦੇ ਇੱਕ ਅੱਧੇ ਦਿਨ ਤੱਕ ਮੈਂ।
ਪੁੱਤ ਵੇਖ, ਮੈਂ ਤੇ ਨੀ ਤੈਨੂੰ ਕਹਿੰਦੀ ਕਿ ਤੂੰ ਨਾ ਜਾ, ਮੈਂ ਤਾਂ ਤੈਨੂੰ ਇਹੋ ਕਹਿੰਦੀ ਆ ਕਿ ਤੈਨੂੰ ਜਾਣਾ ਚਾਹੀਦਾ, ਜਾ ਕੇ ਰਹਿ। ਬਾਕੀ ਵੇਖ, ਸੱਸ ਨੂੰ ਪਿਆਰ ਨਾਲ ਸਮਝਾ ਕਿ ਜੇ ਤੇਰੇ ਕੋਲ ਪੈਸਾ ਹੈਗਾ ਨਾ ਕੋਈ ਘਰ ਤੇ ਲਾ ਲਾ, ਉਂਤਰਾ ਪਤਾ ਨਹੀਂ ਕਿਹੜੇ ਵੇਲੇ ਬਾਲੇ ਡੇ ਕੇ ਥੱਲੇ ਆਏ ਨੇ, ਕਿਤੇ ਲੈਂਟਰ ਪਵਾ ਲਾ। ਨਹੀਂ ਇੰਨਾ ਪੈਸਾ ਧੀਆਂ ਪੁੱਤਾਂ ਵਾਸਤੇ ਹੀ ਰੱਖ ਕੇ ਕਰਨਾ ਕੀ ਹੈ ਤੂੰ? ਹੈ ਪੈਸਾ ਕੱਢਦੀ ਨਹੀਂ।
ਜਾ ਕੇ ਤੇ ਮੱਤ ਦਊਂਗੀ ਇਹਨੂੰ। ਹੁਣ ਜਾਣਾ ਹੀ ਪੈਣਾ ਮੈਨੂੰ ਤਾਂ ਫੇਰ ਉਹੀ ਨਰਕ ਚ ਵੜਨਾ ਪੈਣਾ ਵਾ। ਜਾ ਕੇ ਅੰਦਰ ਕੰਧਾਂ ਨਾਲ ਤੇ ਮੈਨੂੰ ਗੱਲਾਂ ਕਰਨੀਆਂ ਪੈਣੀਆਂ ਇਹ ਕੀ ਕਰਦੀ ਮੈਨੂੰ ਕਰਨੀਆਂ ਪੈਣੀਆਂ ਵਾ।
ਪੁੱਤਰ ਮੈਨੂੰ ਤੇ ਆਪ ਨੀ ਤੇਰੀ ਸੱਸ ਦੇ ਸੁਭਾਅ ਦੀ ਸਮਝ ਲੱਗਦੀ ਆ ਕਰਦੀ ਕੀ ਆ ਆ ਤੂੰ ਹੀ ਦੱਸਦੀ ਆ ਆ ਗਲੀ ਗਵਾਂਢ ਚ ਕੋਈ ਸੱਦੇ ਨਾ ਇਹਨੂੰ ਤੇ ਕੋਲ ਖਲਾ ਕੇ ਕੋਈ ਪੁੱਛ ਚੱਲ ਜਾਣਾ ਇਹਨੇ। ਅੱਛਾ ਤੁਹਾਡੇ ਘਰ ਸਵੇਰੇ ਪ੍ਰੋਗਰਾਮ ਆ, ਅੱਛਾ ਪੋਤਰੇ ਦਾ ਦੋਤਰੇ ਦਾ, ਵਿਹਲੀ ਤੇ ਕਿਤੇ ਰਹਿੰਦੀ ਨਹੀਂ, ਹਰ ਵੇਲੇ ਤੇ ਆਟੋ ਤੇ ਚੜੀ ਫਿਰਦੀ ਏ। ਉਹਦੇ ਵਾਸਤੇ ਕੋਈ ਪੈਸੇ ਹੈਗੇ ਆ?
ਤੇ ਹੋਰ ਉਹਦੇ ਵਾਸਤੇ ਤੇ ਵਾਧੂ ਇਹਦੇ ਕੋਲ ਨੋਟ ਆ ਕਢਵਾ ਲੈਂਦੀ ਉਹਨੇ ਕ ਜਿੰਨੇ ਕ ਕਿਰਾਇਆ ਭਾੜਾ ਖਰਚਣਾ ਹੁੰਦਾ ਵਾ।
ਨੀ ਭੈਣਾ ਹੋਰ ਗੱਲ ਸੁਣ ਲਾ, ਆ ਤਾਂ ਆ ਗਈ ਮੈਨੂੰ ਗੱਲਾਂ ਚੇਤੇ ਆ ਗਈਆਂ। ਆ ਕੀ ਕੀਤਾ ਰਾਣੇ ਤੋਂ ਸ਼ੰਮੀ ਤੋਂ ਇਹਨੇ ਦਸ ਦਾ ਠਿੱਪਾ ਕੱਢ ਕੇ ਵਾਰਿਆ। ਬੰਦਾ ਪੁੱਛੇ ਤੂੰ ਕਿਸੇ ਜੰਜ ਤੋਂ ਲੁੱਟ ਕੇ ਇੰਨੀ ਗੁੱਥੀ ਇਕੱਠੀ ਕੀਤੀ ਓ ਇਹਨੇ।
ਤੂੰ ਜਿਹੜੇ ਸੁੱਟਣ ਤੇ ਕੀ ਪਤਾ ਉੱਥੇ ਹੀ ਫੜੇ ਹੋਣ ਮਗਰੋਂ ਫੜ ਕੇ ਤੇ ਕਹਿੰਦੀ ਹੋਣੀ ਚੱਲ ਵਾਰਦਾ ਮੇਰੇ ਕੰਮ ਆ ਗਏ ਆ ਹੋਰ ਇਹਨੇ ਕੀ ਕਰਨਾ ਵਾ।
ਹੈ ਇੱਥੋਂ ਮੈਂ ਕਿਹਾ ਜੇ ਰਾਣੇ ਦੇ ਵਿਆਹ 'ਚ ਮੈਂ ਕਿਹਾ ਭੈਣ ਜੀ ਸ਼ੈਂਪੂ ਉੱਥੇ ਪਿਆ ਹੋਇਆ, ਕਹਿੰਦੀ ਨਹੀਂ, ਆਖੇ ਸ਼ੈਂਪੂ ਮੈਂ ਨਹਾਣਾ ਸਿਰ ਜ਼ਰੂਰੀ ਆ ਪਰ ਬਾਥਰੂਮ 'ਚ ਕੋਈ ਨਿਕਲ ਨਹੀਂ ਡਿਆ। ਮੈਂ ਕਿਹਾ ਹੌਸਲਾ ਕਰੋ ਸ਼ੈਂਪੂ ਅੰਦਰ ਆ ਅੰਦਰ ਆ, ਪਰ ਟਲੀ ਨਹੀਂ। ਤੂੰ ਮੰਨਣਾ ਨਹੀਂ, ਉਹ ਤਾਂ ਤੇਰੀ ਮਾਸੀ ਨਹੀਂ ਹੈਗੀ, ਉਹਦੇ ਪੋਤਰੇ ਨੂੰ ਇਹਨੇ ਕੀ ਕੀਤਾ, ਦੋ ਧੇਲੀਆਂ ਦਿੱਤੀਆਂ ਤੇ ਕਹਿੰਦੀ ਜਾ ਆ ਮੈਨੂੰ ਰੁਪਈਏ ਦਾ ਸ਼ੈਂਪੂ ਲਿਆ ਕੇ ਦੇ।
ਆਹੋ।
ਦੱਸ ਇਹ ਕਿਸ ਤਰ੍ਹਾਂ ਦੀ ਜਨਾਨੀ ਹੈਗੀ ਆ?
ਇੱਡੀ ਗੁੱਥੀ ਭਰੀ ਜੇ ਸ਼ੁਕਰ ਹੈ ਅੱਜ ਨਹੀਂ ਲੈ ਕੇ ਆਈ। ਨਹੀਂ ਤੇ ਉਹ ਜਦੋਂ ਆਟੋ ਵਾਲੇ ਨੂੰ ਦਿੰਦੀ ਇੱਕ ਦਿਨ ਮੈਂ ਨਾਲ ਚੱਲ ਗਈ ਘੰਟਾ ਉਹਨੂੰ ਗਿਣਨ ਤੇ ਹੀ ਲਾ ਦਿੱਤੀ ਵਿੱਚੇ ਚਵਾਨੀਆਂ ਤੇ ਵਿੱਚੇ ਧੇਲੀਆਂ। ਇੰਨੀ ਉਂਤਰੀ ਮੈਨੂੰ ਸ਼ਰਮ ਆਈ। ਐਡੇ ਵੱਡੇ ਖਾਨਦਾਨ ਦੀ ਮੈਂ ਧੀ ਤੇ ਕਿੰਨਾ ਘਰ ਵਿਆਹ ਦਿੱਤੀ ਜੇ ਮੈਨੂੰ ਫੜ ਕੇ।
ਪੁੱਤਰ ਵਿਆਹੀ ਤੇ ਚੰਗੇ ਆ, ਦੱਸ ਤੂੰ ਘਰ ਮਾੜਾ ਹੈ? ਹੈਂ? ਕੰਮ ਘਰ ਮਾੜਾ ਹੈ? ਉਹ ਚਲੋ ਕੰਮ 'ਚ ਜੇ ਘਾਟਾ ਪੈ ਗਿਆ ਤੇ ਆਪਣੇ ਪੁੱਤ ਨੂੰ ਦੂਜਾ ਖੋਲ ਦੇ, ਪਰ ਉਹ ਵੀ ਨਹੀਂ ਖੋਲ ਕੇ ਦਿੰਦੀ। ਕਹਿਣ ਕੀ ਡਈ ਆ ਆ ਲੱਕੀ ਮੈਨੂੰ ਦੱਸਣ ਡਿਆ ਸੀ, ਕਹਿੰਦਾ ਮੰਮੀ ਜੀ ਕੰਮ ਦੀ ਤੇ ਕੋਈ ਗੱਲ ਨਹੀਂ ਆ, ਮੰਮੀ ਜਿਹੜਾ ਕੰਮ ਕਹਿੰਦੀ ਮੈਂ ਖੋਲ ਕੇ ਕਰਨਾ ਹੀ ਆ, ਮੈਨੂੰ ਸਗੋਂ ਇੱਥੇ ਰਹਿਣ ਲੱਗੇ ਸ਼ਰਮ ਆਉਂਦੀ ਆ। ਕਹਿੰਦਾ ਮੰਮੀ ਕਹਿੰਦੀ ਆ ਆਖੇ ਕੰਮ ਉਹ ਕਰਨਾ ਏ, ਘਰ ਦੀ ਦੁਕਾਨ ਏ ਸਾਡੇ, ਕੰਮ ਉਹ ਕਰਨਾ ਜਿੱਥੇ ਹਜ਼ਾਰ ਦੋ ਹਜ਼ਾਰ ਲਾਗਤ ਆਵੇ। ਦੱਸ ਇਹੋ ਜਿਹਾ ਕਿਹੜਾ ਕੰਮ ਆ ਕਿ ਹਜ਼ਾਰ ਰੁਪਈਆ ਲਾਗਤ ਦਾ ਕੰਮ ਖੋਲੇ।
ਬਸ ਇਹਨੇ ਕੰਜੂਸੀਆਂ 'ਚ ਹੀ ਮਰ ਜਾਣਾ ਜੇ ਹੋਰ ਨਹੀਂ ਕੋਈ ਗੱਲ ਕੰਜੂਸੀਆਂ ਕਰਦੇ ਇਹਨੇ ਮਰ ਜਾਣਾ ਵਾ।
ਆ ਵੇਖ ਆ ਕੁੜਮਾ ਘਰ ਆਈ ਆ, ਆ ਕੱਪੜੇ ਵੇਖ, ਜਾਂ ਤਾਂ ਤੇਰੇ ਕੋਲ ਕੱਪੜਾ
ਕੱਪੜੇ ਜੁੱਤੀ ਕੈਂਚੀ ਚੱਪਲ ਪਾ ਕੇ ਆਈ ਹੈ ਇਹਨਾਂ ਨੇ ਤੇ ਝਾੜੀ ਆ ਇੰਨੀਆਂ ਤੈਨੂੰ ਜੁੱਤੀਆਂ ਲਿਆ ਕੇ ਦਿੱਤੀਆਂ। ਮੇਰੇ ਪੈਰਾਂ 'ਚ ਕਹਿੰਦੀ ਪੈਂਦੀਆਂ ਨਹੀਂ ਹੈਗੀਆਂ ਮੇਰੇ ਕੋਲ ਤੁਰਿਆ ਨਹੀਂ ਜਾਂਦਾ। ਤੇ ਜਦੋਂ ਮੈਂ ਜੁੱਤੀ ਲਿਆਉਣੀ ਆ ਹਾਏ ਲੱਕੀ ਮੇਰੀ ਜੁੱਤੀ ਵੀ ਟੁੱਟੀ ਸੀ ਮੈਨੂੰ ਵੀ ਇੱਕ ਲਿਆ ਦਿੰਦੀ ਇੰਨੇ ਜੋੜੇ ਲਿਆ ਕੇ ਰੱਖੇ ਇਹਦੇ।
ਉਹ ਕਰਦੀ ਕੀ ਜੁੱਤੀਆਂ ਦਾ?
ਕੀ ਪਤਾ ਕੀ ਕਰਦੀ ਕੀ ਨਹੀਂ ਕਰਦੀ। ਚਲੋ ਛੱਡੋ।
ਚੱਲ ਦਫਾ ਕਰ ਆਪਾਂ ਵੀ ਕਿਹਦੀਆਂ ਗੱਲਾਂ ਕੋਈ ਚੱਜ ਸਵਾਦ ਬੰਦੇ ਦੀਆਂ ਗੱਲਾਂ ਲੈ ਕੇ ਬੰਨੇ ਆ।
ਤੁਸੀਂ ਦਵਾਈ ਖਾਧੀ ਜੇ ਹੁਣ?
ਆਹੋ ਚੱਲ ਜਾ ਫੜ ਦਵਾਈ ਫੜਾ।
ਮੈਂ ਦਵਾਈ ਖਾਓ, ਉਹਨੂੰ ਤਾਂ ਫਿਕਰ ਨਹੀਂ ਹੈਗਾ।
ਆਹੋ ਦੇ ਦੇ। ਆਹੋ ਚੱਲ।
ਦਵਾਂ ਤੁਹਾਨੂੰ ਦਵਾਈ।